ਐਲੀਮੈਂਟਰੀ ਸਕੂਲ ਨਲੋਈਆਂ ਚੌਕ ਪਹੁੰਚੇ, ਕੀ ਪ੍ਰੋਗਰਾਮ?
ਸਰਕਾਰ ਜਿਹੜੀ ਹੈ, ਸਭ ਤੋਂ ਪਹਿਲਾਂ ਐਜੂਕੇਸ਼ਨ ਸੈਕਟਰ ਦੇ ਲਈ ਪਾਬੰਦ ਸੀਗੀ। ਇਹ ਤਕਰੀਬਨ ਢਾਈ ਤੋਂ ਤਿੰਨ ਸਾਲ ਦਾ ਜਿਹੜਾ ਪੀਰੀਅਡ ਹੈ ਸਰਕਾਰ ਦਾ, ਉਹ ਸਕੂਲਾਂ ਦੀ ਬਿਹਤਰੀ ਲਈ, ਉਹਨਾਂ ਦੀ ਚਾਰ ਦੀਵਾਰੀ ਲਈ। ਅਗਰ ਅਸੀਂ ਇਹ ਕਹੀਏ ਵੀ ਸੱਤਰ ਸਾਲ ਤੋਂ ਸਕੂਲਾਂ ਦੀ ਚਾਰ ਦੀਵਾਰੀ ਵੀ ਨਹੀਂ ਹੋਈ, ਹ- ਸੈਂਕੜਿਆਂ ਹਜ਼ਾਰਾਂ ਕਿਲੋਮੀਟਰਾਂ 'ਚ ਚਾਰ ਦੀਵਾਰੀ ਹੋਈ ਹੈ ਇਸ ਇਸ ਸਰਕਾਰ ਦੇ ਵਿੱਚ, ਕਿਉਂਕਿ ਬ- ਮੇਰੇ ਖਿਆਲ ਅਠਾਰਾਂ ਵੀਹ ਖਰੇ ਬਾਈ ਹਜ਼ਾਰ ਸਕੂਲ ਪੈਂਦਾ ਟੋਟਲ, ਉਹਦੇ ਵਿੱਚ ਚਾਰ ਦੀਵਾਰੀ ਨਹੀਂ ਸੀ। ਬੜੀ ਹੈਰਾਨਗੀਜਨਕ ਗੱਲ ਸੀ। ਔਰ ਸਿੱਖਿਆ ਕ੍ਰਾਂਤੀ ਦੇ ਤੌਰ ਦੇ ਉੱਤੇ ਸਰਕਾਰ ਨੇ ਜਿਹੜਾ ਇਨੀਸ਼ੀਏਟਿਵ ਲਿਆ, ਹਰੇਕ ਸਕੂਲ ਨੂੰ ਮਾਡਰਨਾਈਜ਼ ਕਰਨਾ, ਉੱਥੇ ਨਵਾਂ infrastructure, School of Eminence, School of Happiness, ਨਵੀਂ ਬਿਲਡਿੰਗਾਂ ਦੀ ਉਸਾਰੀ, ਸਕੂਲਾਂ 'ਚ ਕੰਪਿਊਟਰ, ਸਕੂਲਾਂ 'ਚ ਲੈਪਟਾਪ, ਪ੍ਰੋਜੈਕਟਰ, ਐਲਈਡੀ, ਹਰੇਕ ਚੀਜ਼ ਪ੍ਰੋਵਾਈਡ ਕਰਾਈ ਸਰਕਾਰ ਨੇ, ਬੱਚਿਆਂ ਲਈ ਫਰਨੀਚਰ, ਸਟਾਫ ਲਈ ਫਰਨੀਚਰ। ਔਰ ਅੱਜ ਜਿਹੜਾ ਹੈ, ਇਸ ਸੰਬੰਧ ਦੇ ਵਿੱਚ ਨਲੋਈਆਂ ਸਕੂਲ ਤੋਂ ਸ਼ੁਰੂਆਤ ਹੋਈ ਹੈ। ਇਸ ਤੋਂ ਬਾਅਦ ਰੇਲਵੇ ਮੰਡੀ, ਰੇਲਵੇ ਮੰਡੀ ਤੋਂ ਬਾਅਦ ਅਹ, ਪੁਰ ਹੀਰਾ, ਫਿਰ ਉਸ ਤੋਂ ਬਾਅਦ ਮੰਨਣ, ਇਹ ਸਾਰੇ ਜਿਹੜਾ ਸਕੂਲ ਆਫ ਇਸ ਵੇਲੇ ਵਿੱਚ ਸਕੂਲ ਆਫ ਐਮੀਨੈਂਸ ਵੀ ਹੈ। ਸੋ ਇਹ ਜਿਹੜਾ ਸਰਕਾਰ ਦਾ ਵੱਡਾ ਉਪਰਾਲਾ ਹੈ, ਅੱਜ ਦੇਖਦੇ ਹਾਂ ਕਿ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਪੰਜਾਬ ਦੀ ਜਨਤਾ ਇਹਨੂੰ ਦੇਖ ਰਹੀ ਹੈ। ਔਰ ਬੱਚੇ ਜਿਹੜਾ ਸਾਡਾ ਆਉਣ ਵਾਲੇ ਬੱਚੇ, ਜਿਹੜਾ ਸਾਡੇ ਸਰਕਾਰ ਦੇਸ਼ ਦਾ, ਪੰਜਾਬ ਦਾ ਫਿਊਚਰ ਹੈ, ਉਹ ਬਹੁਤ ਵੱਡੇ ਲੈਵਲ ਤੇ ਉਹਨਾਂ ਨੂੰ ਇਹ ਜਿਹੜੀ ਕਨਵੈਂਟ ਸਕੂਲਾਂ ਦੀ ਪੜ੍ਹਾਈ ਸੀਗੀ, ਅੱਜ ਸਰਕਾਰੀ ਸਕੂਲਾਂ 'ਚ ਮਿਲ ਰਹੀ ਹੈ। ਸੋ ਮੈਂ ਸਭ ਨੂੰ ਜੈ ਹਿੰਦ ਕਹਿੰਦਾ ਔਰ ਸਾਰੇ ਸਮੁੱਚੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕਰਦਾ।
ਵਿਧਾਇਕ ਸਰ ਜੀ, ਬਹੁਤ ਹੀ ਰਿਸਪੈਕਟਡ ਵਿਧਾਇਕ ਸਰ ਜੀ ਸਾਡੇ, ਅੱਜ ਉਹਨਾਂ ਨੇ ਵਿਜ਼ਿਟ ਕੀਤਾ। ਸਾਡੇ ਕਮਰਿਆਂ ਦੀ ਗ੍ਰਾਂਟ ਆਈ ਹੋਈ ਸੀ, ਉਹਨਾਂ ਦਾ ਉਦਘਾਟਨ ਸਮਾਰੋਹ ਉਹਨਾਂ ਨੇ ਇੱਥੇ ਆ ਕੇ ਕੀਤਾ। ਤੇ ਅਸੀਂ ਉਹਨਾਂ ਉਹਨਾਂ ਨੂੰ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਡੇ ਸਕੂਲ ਦੇ ਵਿੱਚ ਜਿਹੜੇ ਕਮਰੇ ਆ, ਉਹ ਉਹਨਾਂ ਦੀ ਘਾਟ ਹੈ। ਸੋ ਉਹਨਾਂ ਨੇ ਸਾਡੀ ਗੱਲ ਨੂੰ ਇੰਝ ਹੀ ਬਹੁਤ ਹੀ ਧਿਆਨ ਨਾਲ ਸੁਣਿਆ ਤੇ ਅੱਜ ਉਹ ਘੜੀ ਆ ਕਿ ਅੱਜ ਉਹ ਜਿਹੜੇ ਕਮਰਿਆਂ ਦੀ ਉਸਾਰੀ ਹੋ ਗਈ ਆ ਔਰ ਉਦਘਾਟਨ ਉਹਨਾਂ ਨੇ ਕੀਤਾ ਆ, ਔਰ ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਆ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਉਹ ਸਾਡਾ ਜਿਹੜੇ ਸਾਡੇ ਸਿਰ ਤੇ ਹੱਥ ਰੱਖਣ। ਔਰ ਉਹਨਾਂ ਨੇ ਸਾਡੀ ਬੇਨਤੀ ਨੂੰ ਕਬੂਲ ਕੀਤਾ, ਅੱਗੇ ਗੱਲ ਕੀਤੀ ਔਰ ਸਾਨੂੰ ਗ੍ਰਾਂਟਸ ਦਿੱਤੀਆਂ। ਔਰ ਅੱਜ ਸਾਡੇ ਜਿਹੜੇ ਬੱਚਿਆਂ ਦੇ ਲਈ ਤੇ ਤਿੰਨ ਰੂਮ ਔਰ ਬਿਲਡਿੰਗ ਔਰ ਬਹੁਤ ਸਾਰੀਆਂ ਟੱਚ ਪੈਨਲ, ਐਲਈਡੀ ਪੈਨਲ, ਜਿਹੜੇ ਸਾਰੇ ਜਿਹੜੇ ਸਾਨੂੰ ਉਹਨਾਂ ਨੇ ਮੁਹੱਈਆ ਕਰਵਾਏ ਆ। ਉਸ ਦੇ ਉਦਘਾਟਨੀ ਸਮਾਰੋਹ ਵਿੱਚ ਐਮਐਲਏ ਸਰ ਜੀ ਆਏ ਸੀ ਔਰ ਅਸੀਂ ਬਹੁਤ ਹੀ ਉਹਨਾਂ ਦੇ ਧੰਨਵਾਦੀ ਹਾਂ, ਔਰ ਉਹਨਾਂ ਨੇ ਸਾਨੂੰ ਇਹ ਗ੍ਰਾਂਟ ਦਿਵਾਉਣ ਦੇ ਵਿੱਚ ਬਹੁਤ ਹੀ ਵਧੀਆ ਉਪਰਾਲਾ ਕੀਤਾ।
ਅੱਜ ਹਲਕਾ ਵਿਧਾਇਕ ਸ੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਸਾਡੇ ਸਕੂਲ ਦੇ ਵਿੱਚ ਬਣੇ ਤਿੰਨ ਨਵੇਂ ਕਮਰਿਆਂ ਦਾ ਉਦਘਾਟਨ ਕਰਨ ਦੇ ਲਈ ਸਾਡੇ ਵਿੱਚ ਪਹੁੰਚੇ ਸੀ।
ਇਹ ਜਿਹੜੇ ਕਮਰੇ ਆ, ਬਹੁਤ ਹੀ ਅਤਿ ਆਧੁਨਿਕ ਸੁਵਿਧਾਵਾਂ ਦੇ ਨਾਲ ਲੈਸ ਹੈਗੇ ਆ। ਇਹਦੇ ਵਿੱਚ ਟੱਚ ਪੈਨਲ, ਬਹੁਤ ਹੀ ਆਧੁਨਿਕ ਫਰਨੀਚਰ, ਬੱਚਿਆਂ ਦੇ ਲਈ ਬਹੁਤ ਹੀ ਆਰਾਮਦਾਇਕ ਜਿਹੜਾ ਹੈ, ਉਹ ਸਾਨੂੰ ਇਸ ਇਹਨਾਂ ਗ੍ਰਾਂਟਾਂ ਦੁਆਰਾ ਪ੍ਰੋਵਾਈਡ ਕੀਤਾ ਗਿਆ ਹੈ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪੰਜਾਬ ਸਰਕਾਰ ਦੁਆਰਾ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਤਹਿਤ ਜਿਹੜੀਆਂ ਸਕੂਲਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਅਸੀਂ ਸਰਕਾਰ ਦਾ ਤੇ ਵਿਸ਼ੇਸ਼ ਤੌਰ ਤੇ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਸਕੂਲਾਂ ਨੂੰ ਤੇ ਉਹਨਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਇਹੋ ਜਿਹੀਆਂ ਸਹੂਲਤਾਂ ਪ੍ਰੋ- ਅ, ਦਿੱਤੀਆਂ ਹਨ ਤੇ ਜਿਨ੍ਹਾਂ ਦੇ ਨਾਲ ਜਿਹੜਾ ਸਿੱਖਿਆ ਦਾ ਮਿਆਰ ਹੈ, ਉਹ ਬਹੁਤ ਉੱਚਾ ਹੋਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜਾ ਆ, ਸਿੱਖਿਆ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰੇਗਾ।